ਗੱਡੀ ਜੋ ਚੱਲਦੀ ਨਹੀਂ, ਉਹਨੂੰ ਖਟਾਰਾ ਕਹਿੰਦੇ ਆ। ਦਰਵਾਜ਼ਾ ਜੋ ਕਦੇ ਖੁੱਲ੍ਹਿਆ ਨਹੀਂ, ਉਹਨੂੰ ਦੀਵਾਰ ਕਹਿੰਦੇ ਆ। ਜੋ ਨਿਆਂਇਆਲਿਆ ਸਿਰਫ ਤਰੀਕ ਦਿੰਦਾ ਹੈ, ਉਹਨੂੰ ਤਰੀਖਾਲਿਆ ਕਹਿੰਦੇ ਆ। ਆਓ ਆਪਾਂ ਆਪਣੇ ਅੱਜ ਨਿਆਂਇਆਲਿਆਂ ਨੂੰ ਦਾ ਨਾਮਕਰਨ ਕਰੀਏ, ਨਾਰੀਅਲ ਫੋੜੀਏ ਤੇ ਇਹਨਾਂ ਨੂੰ ਤਰੀਖਾਲਿਆ ਕਹੀਏ ਅੱਗੇ। ਅਸੀਂ ਕਹੀ ਕਿਉਂ ਜਾਂਦੇ, ਮੈਨੂੰ ਤੇ ਸਮਝ ਨਹੀਂ ਆਉਂਦੀ। ਇਹਦਾ ਨਾਂ ਬੋਰਡ ਕਰ ਦਿਓ ਵੀ ਇਹ ਵੱਡਾ ਤਰੀਖਾਲਿਆ ਹੈ, ਇਹ ਛੋਟਾ ਤਰੀਖਾਲਿਆ ਹੈ, ਇਹ ਵਾਲਾ ਡਿਸਟ੍ਰਿਕਟ ਤਰੀਖਾਲਿਆ। ਕਿੱਥੇ ਚੱਲੇ ਵੀ? ਮੈਂ ਤਰੀਖਾਲਿਆ ਚੱਲੇ ਬਈ। ਅਸੀਂ ਨਿਆਂਇਆਲਿਆ ਕਹਿੰਦੇ ਹੀ ਕਿਉਂ ਆ? Modi ਸਾਹਿਬ ਬਾਰੇ ਬੜੀਆਂ ਗੱਲਾਂ ਹੋਈਆਂ ਵੀ Modi ਸਾਹਿਬ ਡਿਕਟੇਟਰ ਹੈ, ਉਹ ਕਨਸਟੀਟਿਊਸ਼ਨ ਖਤਮ ਕਰ ਦੇਣਗੇ। ਮੈਨੂੰ Modi ਦੀ ਚਿੰਤਾ ਨਹੀਂ ਹੈ, ਮੈਨੂੰ ਚਿੰਤਾ ਉਹਨਾਂ ਬੰਦਿਆਂ ਦੀ ਹੈ ਜਿਹੜੇ ਉਹਦੀ ਸਪੋਰਟ ਕਰ ਰਹੇ ਹੈ, ਜਿਨ੍ਹਾਂ ਨੂੰ ਇਹ ਗੱਲਾਂ ਚੰਗੀਆਂ ਲੱਗ ਰਹੀਆਂ। ਮੈਂ ਤੁਹਾਨੂੰ ਕਿਉਂ ਕਹਿ ਰਿਹਾ, ਮੈਨੂੰ ਬਿਲਕੁਲ Modi ਦੀ ਚਿੰਤਾ ਨਹੀਂ ਹੈ। ਅਗਰ ਅੱਜ Modi ਦੁਬਾਰਾ ਆਉਂਦੇ ਆ, ਇਹ ਤੇ ਕੋਈ ਕਸੂਰ ਨਹੀਂ ਉਹਨਾਂ ਦਾ। ਸਤਿ ਸ੍ਰੀ ਅਕਾਲ। ਮੇਰੀ ਐਂਟਰੀ ਵਾਈਲਡ ਕਾਰਡ ਐਂਟਰੀ ਹੈ ਜੀ। ਮੈਨੂੰ ਸ਼ਾਇਦ justice ਬੈਂਸ, ਜਿਹਨਾਂ ਨੂੰ ਅਸੀਂ ਡੈਡੀ ਕਹਿੰਦੇ ਸੀ, ਡੈਡੀ ਇਸ ਲਈ ਕਹਿੰਦੇ ਸੀ ਕਿ ਉਹਨਾਂ ਦੇ ਬੇਟੇ ਰਜਵਿੰਦਰ ਸਿੰਘ ਬੈਂਸ ਮੇਰੇ ਇੰਜੀਨੀਅਰਿੰਗ ਕਾਲਜ ਸਟੂਡੈਂਟ ਸੀ। ਜ਼ਿੰਦਗੀ 'ਚ ਮੇਰੇ ਗੁਰੂ ਹੈ, ਸਪਿਰਚੁਅਲ ਗੁਰੂ ਹੈ ਇਹ, ਇਮੋਸ਼ਨਲ ਮੇਰੇ ਦੋਸਤ ਹੈ। ਮੈਂ ਜਾ ਰਿਹਾ ਸੀ, ਇਹਨਾਂ ਨੇ ਮੈਨੂੰ ਬੁਲਾ ਲਿਆ ਤੇ ਸ਼ਾਇਦ ਡੈਡੀ ਨੇ ਮੈਨੂੰ ਭੇਜਿਆ ਵੀ ਕਾਕਾ ਬੋਲ ਕੇ ਜਾ। ਡੈਡੀ ਨਾਲ ਮੈਂ ਕੋਈ ਕਰੀਬ ਚਾਲੀ ਸਾਲ, ਪਿਛਲੇ ਚਾਲੀ ਸਾਲ ਬਹੁਤ ਸ਼ਾਮਾਂ ਡੈਡੀ ਨਾਲ ਬਿਤਾਈਆਂ, ਬਹੁਤ ਸ਼ਾਮਾਂ। ਡੈਡੀ ਦੀ ਛਾਂ 'ਚ ਚਾਲੀ ਸਾਲ ਬੈਠਾ ਮੈਂ, ਡੈਡੀ ਨੂੰ ਬਹੁਤ ਕਰੀਬੀਓਂ ਦੇਖਿਆ, ਉਹਨਾਂ ਦੇ ਆਸ਼ੀਰਵਾਦ ਬਹੁਤ ਸਾਡੇ ਤੇ ਬਰਸੇ ਆ। ਤੇ ਅੱਜ ਦੇ ਜੋ ਕੀ ਇਹਦੇ ਬਾਰੇ ਸਿਰਫ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੂੰਗਾ। ਇੰਜ ਤਾਂ ਅੱਜ ਮੈਨੂੰ ਸਵੇਰੇ ਸਵੇਰੇ ਇੱਕ ਮੈਸੇਜ, ਮੈਂ ਕੁਛ ਪਿਛਲੇ ਦਿਨਾਂ ਦੇ ਜੋ ਦੇਸ਼ ਦੀ ਆਤਮਾ ਦੀਆਂ ਗੱਲਾਂ ਚੱਲੀਆਂ ਵੀ ਆਤਮਾ ਦੇਸ਼ ਦੀ ਸੜਦੀ ਜਾ ਰਹੀ ਹੈ, ਤਾਂ ਮੈਥੋਂ ਫਿਰ ਰਿਹਾ ਨਹੀਂ ਜਾਂਦਾ। ਮੈਂ ਕੋਈ ਵੀਡੀਓ ਵੀ ਪਾਈਆਂ, ਰਾਈਟ ਅਪ ਵੀ ਲਿਖੇ, ਦੋਸਤ ਨਾਰਾਜ਼ ਵੀ ਬੜੇ ਕੀਤੇ। ਇੱਕ ਛੋਟਾ ਜਿਹਾ ਅੱਜ ਮੈਸੇਜ ਜਿਹੜਾ ਆਇਆ ਅੱਜ, ਜਿਹੜਾ ਸਵੇਰੇ ਮੈਂ ਸ਼ੇਅਰ ਕੀਤਾ, ਪਹਿਲਾਂ ਉਹ ਕਹੂੰਗਾ ਕਿ ਗੱਡੀ ਜੋ ਚੱਲਦੀ ਨਹੀਂ, ਉਹਨੂੰ ਖਟਾਰਾ ਕਹਿੰਦੇ ਆ। ਗੱਡੀ ਜੋ ਚੱਲਦੀ ਨਹੀਂ, ਉਹਨੂੰ ਖਟਾਰਾ ਕਹਿੰਦੇ ਆ। ਦਰਵਾਜ਼ਾ ਜੋ ਕਦੇ ਖੁੱਲ੍ਹਿਆ ਨਹੀਂ, ਉਹਨੂੰ ਦੀਵਾਰ ਕਹਿੰਦੇ ਆ। ਜੋ ਨਿਆਂਇਆਲਿਆ ਸਿਰਫ ਤਰੀਕ ਦਿੰਦਾ ਹੈ, ਉਹਨੂੰ ਤਰੀਖਾਲਿਆ ਕਹਿੰਦੇ ਆ। ਆਓ ਆਪਾਂ ਆਪਣੇ ਅੱਜ ਨਿਆਂਇਆਲਿਆਂ ਨੂੰ ਦਾ ਨਾਮਕਰਨ ਕਰੀਏ, ਨਾਰੀਅਲ ਫੋੜੀਏ ਤੇ ਇਹਨਾਂ ਨੂੰ ਤਰੀਖਾਲਿਆ ਕਹੀਏ ਅੱਗੇ। ਅਸੀਂ ਕਿਉਂ ਇਹਨਾਂ ਨੂੰ ਅਸੀਂ ਜ ਅਸੀਂ ਕਹੀ ਕਿਉਂ ਜਾਂਦੇ, ਮੈਨੂੰ ਤੇ ਸਮਝ ਨਹੀਂ ਆਉਂਦੀ। ਇਹਦਾ ਨਾਂ ਬੋਰਡ ਕਰ ਦਿਓ ਵੀ ਇਹ ਵੱਡਾ ਤਰੀਖਾਲਿਆ ਹੈ, ਇਹ ਛੋਟਾ ਤਰੀਖਾਲਿਆ ਹੈ, ਇਹ ਵਾਲਾ ਡਿਸਟ੍ਰਿਕਟ ਤਰੀਖਾਲਿਆ। ਕਿੱਥੇ ਚੱਲੇ ਵੀ? ਮੈਂ ਤਰੀਖਾਲਿਆ ਚੱਲੇ ਬਈ। ਅਸੀਂ ਨਿਆਂਇਆਲਿਆ ਕਹਿੰਦੇ ਹੀ ਕਿਉਂ ਆ?
ਸਾਨੂੰ ਅਸੀਂ ਨੂੰ ਤ੍ਰਿਖਾਲਿਆ ਕਹਿਣਾ ਚਾਹੀਦਾ ਸਾਨੂੰ ਪਹਿਲੇ। ਦੂਜੀ ਗੱਲ ਛੋਟੀ ਜੀ, Modi ਸਾਹਿਬ ਬਾਰੇ ਬੜੀਆਂ ਗੱਲਾਂ ਹੋਈਆਂ ਵੀ Modi ਸਾਹਿਬ ਡਿਕਟੇਟਰ ਹੈ, ਉਹ ਕਨਸਟੀਟਿਊਸ਼ਨ ਖਤਮ ਕਰ ਦੇਣਗੇ। ਮੈਨੂੰ Modi ਦੀ ਚਿੰਤਾ ਨਹੀਂ ਹੈ, ਮੈਨੂੰ ਚਿੰਤਾ ਉਹਨਾਂ ਬੰਦਿਆਂ ਦੀ ਹੈ ਜਿਹੜੇ ਉਹਦੀ ਸਪੋਰਟ ਕਰ ਰਹੇ ਹੈ, ਜਿਨ੍ਹਾਂ ਨੂੰ ਇਹ ਗੱਲਾਂ ਚੰਗੀਆਂ ਲੱਗ ਰਹੀਆਂ। ਮੈਂ ਤੁਹਾਨੂੰ ਕਿਉਂ ਕਹਿ ਰਿਹਾ, ਮੈਨੂੰ ਬਿਲਕੁਲ Modi ਦੀ ਚਿੰਤਾ ਨਹੀਂ ਹੈ। ਅਗਰ ਅੱਜ Modi ਦੁਬਾਰਾ ਆਉਂਦੇ ਆ, ਇਹ ਤੇ ਕੋਈ ਕਸੂਰ ਨਹੀਂ ਉਹਨਾਂ ਦਾ। ਮੈਂ ਤੁਹਾਨੂੰ ਆਪਣੀ ਪਰਸਨਲ ਐਕਸਪੀਰੀਅੰਸ ਦੱਸਦਾ। ਮੈਂ ਪ੍ਰੋਫੈਸਰ ਰਿਹਾ, ਮੇਰੇ ਬੜੇ ਸਟੂਡੈਂਟ ਹੈ, ਮੇਰੇ ਦੋਸਤ ਜਿੰਨੇ ਹੈ, ਕੋਈ ਸੀਈਓ ਰਿਟਾਇਰ ਹੋਇਆ, ਕੋਈ ਵਾਈਸ ਚਾਂਸਲਰ ਹੈ, ਕੋਈ ਚਾਂਸਲਰ ਹੈ। ਮੈਂ ਮੈਂ ਕਦੇ ਵੀ ਡਾਇਰੈਕਟ ਕਮੈਂਟ ਨਹੀਂ ਕੀਤਾ Modi ਜੀ ਤੇ ਕਦੇ ਵੀ। ਮੇਰੇ ਸਟਲ ਰਿਸਰਚ ਕਰਦਾ, ਉਹਦੇ ਬੇਸ ਤੇ ਮੈਂ ਗੱਲਾਂ ਲਿਖਦਾ। ਲੇਕਿਨ ਜੋ ਮੈਂ ਗਾਲਾਂ ਸੁਣੀਆਂ ਉਹਨਾਂ ਤੋਂ, ਜੋ ਮੈਂ ਨਾਰਾਜ਼ਗੀਆਂ ਉਹਨਾਂ ਦੀਆਂ ਸਹੀਆਂ, ਜਿਹੜੇ ਲੋਕਾਂ ਨੇ ਮੈਨੂੰ ਬੈਨ ਕੀਤਾ, ਮੇਰੀ ਸਮਝ ਤੋਂ ਬਾਹਰ ਹੋ ਗਿਆ ਵੀ ਕਿਉਂ ਹੋ ਰਿਹਾ। ਪੀ ਐਚ ਡੀ ਲੋਕ, ਮੇਰੇ ਗਾਈਡ ਜਿਨ੍ਹਾਂ ਦੇ ਅੰਡਰ ਮੈਂ ਪੀ ਐਚ ਡੀ ਸ਼ੁਰੂ ਕੀਤੀ ਸੀ, ਅੱਜ ਅਮਰੀਕਾ 'ਚ ਨੇ, ਮੇਰੀਆਂ ਪੰਦਰਾਂ ਰਾਈਟਿੰਗਸ ਦੇ ਉੱਤੇ ਹਰ ਵਾਰੀ ਲਿਖਦੇ ਆ, ਯਾਰ Modi ਤੋਂ ਚੰਗਾ ਕੌਣ ਹੈ, Modi ਤੋਂ ਚੰਗਾ ਕੌਣ ਹੈ। ਉਹ ਮੈਂ ਕਿਹਾ ਸਰ, ਤੁਹਾਡੇ ਅੰਡਰ ਮੈਂ ਰਿਸਰਚ ਸ਼ੁਰੂ ਕੀਤੀ ਸੀ, ਦੁਨੀਆ ਤੁਸੀਂ ਮੈਨੂੰ ਦਿਖਾਈ, ਕਿਤਾਬਾਂ ਪੜ੍ਹਨੀਆਂ ਤੁਸੀਂ ਸਿਖਾਈਆਂ ਤੁਸੀਂ, ਮੇਰਾ ਤਾਂ Modi ਇਸ਼ੂ ਹੀ ਨਹੀਂ ਹੈ, ਮੇਰਾ ਤਾਂ ਇਸ਼ੂ ਤੁਸੀਂ ਹੋ ਵੀ ਤੁਹਾਡੇ ਵਰਗੇ ਬੰਦਿਆਂ ਦੇ ਦਿਮਾਗ ਨੂੰ ਕੀ ਹੋ ਗਿਆ। ਫਿਰ ਮੈਂ ਉਹਦੀ ਰਿਸਰਚ ਕੀਤੀ ਜੀ, ਉਹ ਰਿਸਰਚ ਸਾਰੇ ਧਿਆਨ ਨਾਲ ਸੁਣਿਆ ਜੀ। ਜੇ ਤੁਹਾਡੀ ਉਹ ਰਿਸਰਚ ਨਹੀਂ ਸਮਝ ਆਉਂਦੀ ਤਾਂ ਸਮਝੋ ਅਸੀਂ ਇਹ ਗੇਮ ਹਾਰ ਚੁੱਕੇ ਹਾਂ। ਇਹ ਥੋੜੀ ਮਨੋਵਿਗਿਆਨ ਦੀ ਗੱਲ ਹੈ ਕਿ ਇਹਨਾਂ ਦੇ ਪੱਲੇ ਕਿਉਂ ਨਹੀਂ ਪੈ ਰਹੀ ਗੱਲ, ਕਿਉਂ ਨਹੀਂ ਕਦੋਂ ਪੱਲੇ ਪੈਂਦੀ। ਤੁਸੀਂ ਅਗਰ ਇਹਦਾ ਕਾਰਲ ਜੁੰਗ ਦਾ ਨਾਂ ਸੁਣਿਆ ਹੋਣਾ ਨਾ, ਕਾਰਲ ਜੁੰਗ ਤੇ ਫਰੋਇਡ, ਫਰੋਇਡ ਆਪਣੇ ਮਨੋਵਿਗਿਆਨਿਕ ਹੋਏ ਜਿਨ੍ਹਾਂ ਨੇ ਇਹ ਪਹਿਲੀ ਵਾਰੀ ਦੱਸਿਆ ਸੀ ਵੀ ਆਪਾਂ ਜਿੱਥੇ ਰਹਿੰਦੇ ਆ ਇਹਦੇ ਨੀਚੇ ਇੱਕ ਹੋਰ ਗਰਾਊਂਡ ਹੈ, ਅੰਡਰਗਰਾਊਂਡ, ਉਹਨੂੰ ਅਨਕੌਂਸ਼ੀਅਸ ਕਹਿੰਦੇ ਆ। ਉੱਥੇ ਅਸੀਂ ਰਹਿੰਦੇ ਆ। ਅਸੀਂ ਮੋਸਟਲੀ ਆਪਣੇ ਅਨਕੌਂਸ਼ੀਅਸ 'ਚ ਰਹਿੰਦੇ ਆ, ਕਦੇ ਕਦੇ ਕੌਂਸ਼ੀਅਸ 'ਚ ਆ ਜਾਂਦੇ ਹਾਂ, ਅਦਰਵਾਈਜ਼ ਮੋਸਟਲੀ ਅਸੀਂ ਉੱਥੇ ਹੀ ਰਹਿੰਦੇ ਹਾਂ। ਸਾਨੂੰ ਪੁਰਾਣੀਆਂ ਹੀ ਗੱਲਾਂ, ਪੁਰਾਣੀ, ਸਾਨੂੰ ਹੁਣ ਤੁਹਾਡੇ ਨਾਲ ਕੋਈ ਗੱਲ ਕਰੇ ਨਾ, ਤੁਹਾਨੂੰ ਸੁਣਦੀ ਨਹੀਂ ਕਿ ਤੁਸੀਂ ਕਿਤੇ ਹੋਰ ਹੀ ਬੈਠੇ ਹੁੰਦੇ ਹੋ। ਉਹ ਕਿਤੇ ਉਹ ਅਨਕੌਂਸ਼ੀਅਸ। ਉਹਦਾ ਇੱਕ ਫਿਰ ਹੋਰ ਸਟੂਡੈਂਟ ਸੀ ਜਿਹੜਾ ਐਕਚੁਅਲੀ ਉਹਦਾ ਗੁਰੂ ਨਿਕਲਿਆ, ਉਹਨੂੰ ਕਾਰਲ ਜੁੰਗ ਕਹਿੰਦੇ ਆ। ਜੁੰਗ ਕਹਿੰਦਾ ਨਹੀਂ, ਉਹਦੇ ਨੀਚੇ ਵੀ ਇੱਕ ਖਜ਼ਾਨਾ ਹੈ, ਅੰਡਰਗਰਾਊਂਡ ਦੇ ਨੀਚੇ ਵੀ ਇੱਕ ਕਲੈਕਟਿਵ ਅਨਕੌਂਸ਼ੀਅਸ ਹੈ ਸਾਡੀ ਸਾਰਿਆਂ ਦੀ ਇਕੱਠੀ, ਸਾਡੀ ਸਾਰੀ ਹਿਊਮਨ ਰੇਸ ਦੀ। ਉਹ ਰੇਸ ਦੀ ਕੀ ਅਨਕੌਂਸ਼ੀਅਸ ਹੈ? ਉਹ ਉਦੋਂ ਦੀ ਹੈ ਜਦੋਂ ਸਾਡਾ ਸਰਵਾਈਵਲ ਬੜਾ ਖਤਰੇ ਸੀ, ਕੰਟੀਨਿਊਸਲੀ ਵਾਇਲੈਂਸ ਸੀ, ਸਭ ਨੂੰ ਆਪਣਾ ਸਰਵਾਈਵ ਕਰਨ ਦਾ ਹੀ ਹੁੰਦਾ ਸੀ ਵੀ ਸਰਵਾਈਵ ਕਰੀਏ। ਸਰਵਾਈਵ ਕਿਵੇਂ ਕਰਨਾ? ਜਿਵੇਂ ਆਪਾਂ ਸਾਰੇ ਬੰਦੇ ਆ, ਆਪਣੀ ਇੱਕ ਕੌਮ ਹੈ ਆਪਣੀ ਇੱਕ, ਅਸੀਂ ਹੁਣ ਇਕੱਠੇ ਬਚਣਾ। ਬਾਹਰੋਂ ਇੱਕ ਬੰਦਾ ਬਦਮਾਸ਼ ਆਉਂਦਾ, ਅਸੀਂ ਉਹ ਤੋਂ ਬਚਣਾ। ਉਹਦੇ ਜ਼ਿਆਦਾ ਸਿੰਗ ਹੈ, ਜ਼ਿਆਦਾ ਉਹਦੇ ਕੋਲ ਤੇਜ਼ ਧਾਰ ਦੀਆਂ ਚੀਜ਼ਾਂ ਹੈ, ਸਾਨੂੰ ਮਾਰ ਸਕਦਾ ਹੈਗਾ, ਤਾਂ ਅਸੀਂ ਬਚਣਾ, ਸਰਵਾਈਵ ਕਿਵੇਂ ਕਰਨਾ? ਤਾਂ ਉਹਨੇ ਕਿਹਾ ਵੀ ਉਦੋਂ ਲੈਂਗੁਏਜ ਨਹੀਂ ਹੁੰਦੀ ਸੀ, ਭਾਸ਼ਾ ਨਹੀਂ ਹੁੰਦੀ ਸੀ ਉਦੋਂ, ਤਾਂ ਭਾਸ਼ਾ ਦੀਆਂ ਗੱਲਾਂ ਸਮਝ ਨਹੀਂ ਆ ਸਕਦੀਆਂ। ਅਗਰ ਤੁਸੀਂ ਅਖਬਾਰਾਂ 'ਚ ਆਰਟੀਕਲ ਲਿਖ ਕੇ, ਲੈਕਚਰ ਦੇ ਕੇ ਸਮਝਾ, ਉਸ ਬੰਦੇ ਦੇ ਸਮਝ ਨਹੀਂ ਆਣੀ, ਉਹ ਉਸ ਲੈਵਲ ਤੇ ਚਲਾ ਗਿਆ।
ਉਸ ਲੈਵਲ ਤੇ ਉਹ ਕਹਿੰਦਾ ਇਮੇਜ ਸਮਝ ਆਉਂਦੀ ਹੈ। ਹੁਣ ਉਹਨੇ ਇੱਕ ਇਮੇਜ ਕੱਢੀ ਕਿ ਉੱਥੇ ਐ ਸਮਝੋ ਵੀ ਇੱਕ ਇਮੇਜ ਹੈ ਜਿਹਨੂੰ ਹੀਰੋ ਦੀ ਇਮੇਜ ਕਹਿੰਦਾ। ਹੀਰੋ ਹੀਰੋ ਕੀ ਹੁੰਦਾ? ਕਹਿੰਦਾ ਇੱਕ ਇਕੱਠੇ ਲੋਕੀ ਹੈ, ਉਹਨਾਂ ਨੂੰ ਡਰ ਲੱਗਦਾ ਹੈ ਕਿਸੇ ਬੰਦੇ ਤੋਂ ਵੀ ਉਹ ਵਿਲਨ ਆਊਗਾ। ਉਹ ਲੱਗਦਾ ਵੀ ਅਸੀਂ ਵਿਕਟਮ ਹੈ, ਸਾਡੇ ਨਾਲ ਜ਼ਿਆਦਤੀ ਹੋਊਗੀ। ਫਿਰ ਇੱਕ ਹੀਰੋ ਆਂਦਾ, ਉਹ ਕਹਿੰਦਾ ਮੈਂ ਤੁਹਾਨੂੰ ਬਚਾਊਂਗਾ। ਜਿਵੇਂ ਕੰਸ ਸੀ, ਕੰਸ ਲਈ ਕ੍ਰਿਸ਼ਨ ਆ ਗਏ। ਕੰਸ ਜਿਹੜਾ ਸੀਗਾ ਉਹ ਵਿਲੀਅਨ ਸੀ, ਉਹਦੇ ਰੈਜ਼ੀਡੈਂਟ ਵਿਕਟਮ ਸੀ, ਕ੍ਰਿਸ਼ਨ ਹੀਰੋ ਆ ਗਏ। ਸਾਡੇ ਦੇਸ਼ 'ਚ ਕੀ ਹੋਇਆ ਪਿਛਲੇ ਤੀਹ ਚਾਲੀ ਸਾਲ ਤੋਂ, ਅਗਰ ਤੁਸੀਂ ਧਿਆਨ ਨਾਲ ਦੇਖੋ, ਮੇਰੇ ਯਾਦ ਹੈ ਅੱਜ ਤੋਂ ਚਾਲੀ ਸਾਲ ਪਹਿਲਾਂ ਇੱਕ ਮੂਵਮੈਂਟ ਸ਼ੁਰੂ ਹੋਈ ਸੀ ਵੀ ਛੇ ਛੇ ਇੱਟਾਂ ਭੇਜੋ ਹਰੇਕ ਘਰ, ਅਸੀਂ ਅਯੋਧਿਆ ਚ ਲਾਣੀ ਹੈ ਇੱਟਾਂ। ਹੌਲੀ ਹੌਲੀ ਦੋ ਦੋ ਇੱਟਾਂ ਲੈ ਕੇ ਹਰੇਕ ਬੰਦੇ ਦੇ ਦਿਮਾਗ 'ਚ ਪਾਇਆ ਗਿਆ ਵੀ ਅਯੋਧਿਆ ਮੰਦਿਰ, ਰਾਮ ਰਾਮ ਰਾਮ। ਫਿਰ ਉਸ ਤੋਂ ਬਾਅਦ ਕਿ ਮੁਸਲਮਾਨਾਂ ਦੀ ਪਾਪੂਲੇਸ਼ਨ ਬੜੀ ਵੱਧ ਰਹੀ ਹੈ, ਇਹ ਪਿਛਲੇ ਵੀਹ ਸਾਲਾਂ 'ਚ ਇੰਨਾ ਦਿਮਾਗ 'ਚ ਪਾਤਾ ਗਿਆ। ਫਿਰ ਉਸ ਤੋਂ ਬਾਅਦ ਪਾਇਆ ਗਿਆ ਵੀ ਇਹਨੂੰ ਪਾਉਣ ਲਈ ਜ਼ਿੰਮੇਵਾਰ ਸੀ ਨਹਿਰੂ, ਜਵਾਹਰ ਲਾਲ ਨਹਿਰੂ, ਔਰ ਨਹਿਰੂ ਨੂੰ ਲੈ ਕੇ ਆਇਆ ਗਾਂਧੀ ਨੇ। ਤਾਂ ਇਹ ਤਿੰਨ ਵਿਲਨ ਹੈ, ਗਾਂਧੀ, ਨਹਿਰੂ ਤੇ ਮੁਸਲਮਾਨ, ਤਿੰਨ ਵਿਲਨ ਹੋ ਗਏ। ਹਿੰਦੂ ਜਿਹੜੇ ਹੈ ਉਹ ਵਿਕਟਮ ਹੈ, ਇਹਨੂੰ ਬਚਾਊ ਕੌਣ? ਸਡਨਲੀ Modi ਜੀ ਆ ਗਏ, ਕਹਿੰਦੇ ਜੀ ਮੈਂ ਹੀਰੋ। ਹੁਣ ਉਹ ਉਹ ਉਸ ਲੈਵਲ ਤੇ ਬੈਠੇ ਆ ਸਾਰੇ। ਮੈਂ ਜਿਨ ਉਹਨਾਂ ਤੇ ਕੋਈ ਗੱਲ ਨਹੀਂ ਸਮਝ ਆਉਂਦੀ ਕਿ ਉਹ ਬਿਲਕੁਲ ਡਰੇ ਬੈਠੇ ਹੈ ਕਿ ਸਾਨੂੰ ਬਚਾਊਗਾ ਇਹ, ਸਾਨੂੰ ਬਚਾਊਗਾ ਇਹ, ਸਾਨੂੰ ਬਚਾ। ਕੋਈ ਭਾਸ਼ਾ, ਕੋਈ ਲੈਂਗੁਏਜ, ਕੋਈ ਆਰਟੀਕਲ, ਕੋਈ ਲੌਜਿਕ ਉਹਨਾਂ ਦੇ ਕੋਈ ਰਵੀਸ਼ ਕੁਮਾਰ ਸਮਝ ਨਹੀਂ ਆਉਂਦਾ। ਤੁਸੀਂ ਸੌ ਰਵੀਸ਼ ਕੁਮਾਰ, ਇਹਨੂੰ ਇੱਕੋ ਹੀ ਢੰਗ ਹੈ। ਇੱਕ ਹੋਰ ਉਹਨੇ ਆਰਚ ਟਾਈਪ ਦਿੱਤਾ, ਕਾਰਲ ਜੁੰਗ ਨੇ ਇੱਕ ਹੋਰ ਇਹਦੀ ਕਾਟ ਦਿੱਤੀ ਹੈ। ਉਹਨੂੰ ਕਹਿੰਦਾ ਉਹ ਧੋਖੇਬਾਜ਼, ਟ੍ਰਿਕਸਟਰ, ਜਿਹੜਾ ਬੰਦਾ ਟ੍ਰਿਕ ਕਰਦਾ, ਜਿਵੇਂ ਜਾਦੂਗਰ ਨਹੀਂ ਆਂਦਾ, ਉਹਨੇ ਇੱਥੋਂ ਲਾਇਆ, ਦੋ ਖਰਗੋਸ਼ ਆ ਗਏ ਤੁਹਾਡੇ ਸਾਹਮਣੇ। ਤਾਂ ਉਹ ਜਿਵੇਂ ਬੰਦਾ ਕਹਿੰਦਾ ਵੀ ਮੈਂ ਤੁਹਾਡੇ, ਤੁਸੀਂ ਦੇਖੋ ਤੁਹਾਨੂੰ ਪੰਦਰਾਂ ਲੱਖ ਰੁਪਏ ਮਿਲਿਆ, ਉਹ ਪਤਾ ਲੱਗਿਆ ਵੀ ਪੰਜ ਕਿਲੋ ਅਨਾਜ ਮਿਲਿਆ ਉੱਥੇ। ਜਾਦੂਗਰ ਨੇ ਤਾਂ ਪੰਦਰਾਂ ਲੱਖ ਦਿੱਤਾ, ਤੁਹਾਡੇ ਕੋਲੇ ਪੰਜ ਲੱਖ ਪੰਜ ਕਿਲੋ ਅਨਾਜ ਨਿਕਲਿਆ ਆ। ਤਾਂ ਉਹ ਕਹਿੰਦਾ ਇਹ ਬੰਦੇ ਟ੍ਰਿਕਸਟਰ ਹੁੰਦੇ ਆ, ਇਹ ਇਹ ਜਾਦੂਗਰ ਹੁੰਦੇ ਆ, ਧੋਖਾ ਦਿੰਦੇ, ਤੁਹਾਨੂੰ ਲੱਗਦੇ ਹੀਰੋ ਇਹ। ਜਦੋਂ ਤਾਈਂ ਤੁਸੀਂ ਲੋਕਾਂ ਨੂੰ ਇਹ ਨਹੀਂ ਦੱਸ ਪਾਓਗੇ ਕਿ ਇਹ ਹੀਰੋ ਨਹੀਂ ਹੈ, ਇਹ ਟ੍ਰਿਕਸਟਰ ਹੈ, ਟ੍ਰਿਕਸਟਰ ਬੰਦਾ ਤੁਹਾਡਾ, ਅਸੀਂ ਉਹਦੇ ਪੱਲੇ ਪੈ ਗਏ, ਸਾਰੇ ਮਰੋਗੇ ਤੁਸੀਂ। ਉਦੋਂ ਬਿਨਾ ਕਿੰਨੀਆਂ ਡਿਸਕਸ਼ਨਾਂ ਕੁਛ ਕਰ ਲਓ, ਮੈਂ ਫੇਲ ਹੋ ਚੁੱਕਾ। ਮੈਂ ਸਾਰੇ ਦੋਸਤਾਂ ਦੇ ਨਾਰਾਜ਼ ਕੀਤੇ, ਮੈਨੂੰ ਅੱਧਿਆਂ ਨੇ ਬਲੌਕ ਕੀਤਾ ਔਰ ਸਾਰੇ ਡੀ ਹੈ ਸਾਲੇ ਸਾਰੇ। ਧੰਨਵਾਦ।